ਮੰਮੀ ਆਏ ਜੀ।
ਤੂੰ ਬੜਾ ਮੂੰਹ ਜਿਹਾ ਸੁੱਟਿਆ, ਕੀ ਗੱਲ ਹੋਈ ਆ?
ਯਾਰ ਮੰਮੀ, ਮੂੰਹ ਕੀ ਸੁੱਟਣਾ ਵਾ।
ਹਾਂ।
ਮੈਂ ਸਕੂਲੇ ਨਹੀਂ ਗਿਆ ਤੇ ਮੇਰੇ ਸਕੂਲ ਵਾਲੇ ਬੂਟ ਪਾਟ ਗਏ ਆ। ਤੇ ਜਿਹੜੇ ਸਕੂਲ ਵਾਲੇ ਨਹੀਂ ਆ, ਉਹ ਜਿਹੜੀ ਮੈਡਮ ਆ, ਉਹ ਮੈਨੂੰ ਅੰਦਰ ਨਹੀਂ ਬਹਿਣ ਦਿੰਦੀਆਂ।
ਅੱਛਾ। ਹਾਂ।
ਕਹਿੰਦੀਆਂ ਵੀ ਨਵੇਂ ਬੂਟ ਲੈ ਕੇ ਆਏਂਗਾ ਤੇ ਫੇਰ ਬਹਿਣ ਦੇਣਾ, ਨਹੀਂ ਤੇ ਆਪਾਂ ਨਹੀਂ ਬਹਿਣ ਦੇਣਾ ਕਲਾਸ 'ਚ।
ਪੁੱਤ, ਬੂਟ ਤੇ ਮੈਂ ਤੈਨੂੰ ਲਿਆ ਦੇਣੇ ਸੀ, ਤੇਰੇ ਡੈਡੀ ਦੋ ਦਿਨ ਕੰਮ ਤੇ ਨਹੀਂ ਗਏ, ਇੱਕ ਤੇ ਦਿਹਾੜੀ ਭੱਜ ਗਈ ਆ।
ਹਾਂਜੀ, ਉਹ ਤੇ ਮੈਨੂੰ ਵੀ ਪਤਾ, ਪਰ ਉਹ ਮੈਨੂੰ ਬਹੁਤ ਤੰਗ ਕਰਦੇ ਆ। ਉਹ ਜਿਹੜੀਆਂ ਮੈਡਮਾਂ ਨਾ, ਉਹ ਮੈਨੂੰ ਇੱਕੋ ਗੱਲ ਕਹੀ ਜਾਂਦੀਆਂ ਵਾ ਵੀ ਤੂੰ ਆਪਣੇ ਬੂਟ ਨਵੇਂ ਲੈਣੇ ਆ ਕਿ ਨਹੀਂ। ਮੈਂ ਹੁਣ ਕੀ ਕਰਾਂ ਇਹ 'ਚ?
ਜੇ ਤੇਰੇ ਪਾਪਾ ਜਾਂਦੇ ਨਾ ਅੱਜ ਤੇ ਫੇਰ ਤੇ ਚੱਲ ਉਹਦੇ ਕੋਲ ਪੈਸੇ ਲੈ ਆਉਂਦੇ ਤੇ ਤੇਰੇ ਬੂਟ ਲਿਆ ਦੇਣੇ ਸੀ। ਹੁਣ ਮੈਂ ਇੱਕੋ ਹੀ ਕੰਮ ਕਰ ਸਕਦੀ ਆ, ਜੇ ਮੈਡਮਾਂ ਜ਼ਿਆਦਾ ਤੰਗ ਕਰਦੀਆਂ ਵਾ ਨਾ ਤੇ ਕੋਈ ਗੱਲ ਨੀ, ਮੈਂ ਤੇਰੀ ਚਾਚੀ ਕੋਲ ਪੈਸੇ ਫੜ ਲਿਆਉਂਦੀ ਆ ਤੇ ਤੈਨੂੰ ਬੂਟ ਲਿਆ ਦਿੰਨੀ ਆ, ਤੇ ਜਦੋਂ ਪੈਸੇ ਆਉਣਗੇ, ਤੇਰੇ ਪਾਪਾ ਲਿਆ ਕੇ ਆਉਣਗੇ, ਤੇ ਫਿਰ ਮੈਂ ਵਾਪਸ ਕਰ ਆਉਂਗੀ।
ਯਾਰ ਮੰਮੀ, ਚਾਚੀ ਕੋਲ ਰਹਿਣ ਦਿਓ ਯਾਰ।
ਹਾਂ।
ਕੋਈ ਗੱਲ ਨਹੀਂ, ਮੈਂ ਦੋ ਕੁ ਦਿਨ ਫਿਰ ਛੁੱਟੀ ਕਰ ਲੈਂਦਾ ਵਾ, ਜਦੋਂ ਪੈਸੇ ਹੋਣਗੇ ਆਪਣੇ ਕੋਲ ਫਿਰ ਉਦੋਂ ਕਰ ਲਾਂਗੇ।
ਨਹੀਂ ਪੁੱਤ, ਪੇਪਰ ਸਿਰ ਤੇ ਆਏ ਆ, ਛੁੱਟੀ ਕਰਕੇ ਤੇ ਮੁੜ ਜਿਹੜਾ ਪੁੱਤ ਉਹਨਾਂ ਨੇ ਅੱਜ ਪੜ੍ਹਾ ਦੇਣਾ ਵਾ, ਉਹਨਾਂ ਕੱਲ ਨਹੀਂ ਪੜਾਉਣਾ ਮੁੜ ਕੇ।
ਹਾਂਜੀ, ਚਲੋ ਇਹ ਤੇ ਹੈ ਵਾ। ਚਲੋ ਮੈਂ ਪਾਪਾ ਨਾਲ ਕੋਈ ਕੰਮ ਵੇਖਾਂ ਤੇ ਤੁਸੀਂ ਓਨਾ ਚਿਰ ਰੋਟੀ ਰਾਟੀ ਬਣਾ ਲਓ।
ਨਹੀਂ, ਤੂੰ ਕੰਮ ਨਾ ਵੇਖ, ਤੂੰ ਆਪਣੀ ਕਿਤਾਬ ਫੜ, ਤੇਰੇ ਪੇਪਰ ਸਿਰ ਤੇ ਆਏ ਆ। ਕੋਈ ਨਹੀਂ, ਪਾਪਾ ਨਾਲ ਮੈਂ ਕੰਮ ਕਰਾ ਦਿੰਨੀ ਕਿਹੜਾ ਕਰਾਉਣਾ ਵਾ।
ਠੀਕ ਜੀ।
ਹੈ ਤੇ ਨਿਆਣਾ ਵੀ ਸੱਚਾ ਵਾ, ਸਕੂਲ ਵਾਲੇ ਤੰਗ ਕਰਦੇ ਆ ਤੇ ਜਦੋਂ ਏਦਾਂ ਸਕੂਲ ਵਾਲੇ ਬੋਲਣ ਫਿਰ ਬੱਚੇ ਦੀ ਬੇਇੱਜ਼ਤੀ ਵੀ ਹੁੰਦੀ ਆ। ਚੱਲ ਕੋਈ ਗੱਲ ਨਹੀਂ, ਜੀਵਨ ਵੱਲ ਜਾਂਦੀ ਆ, ਉਹਦੇ ਕੋਲ ਥੋੜੇ ਜਿਹੇ ਪੈਸੇ ਲੈ ਆਉਂਦੀ ਆ, ਮੁੜ ਕੇ ਦੇ ਦੂੰਗੀ। ਆਏ ਹਾਏ, ਹੁਣ ਸਾਈਕਲ ਨੂੰ ਕੀ ਹੋ ਗਿਆ ਵਾ?
ਰਮਨ, ਤੇਲ ਤੂਲ ਦੇਣ ਵਾਲਾ ਚੱਲਦਾ ਨਹੀਂ ਆ।
ਇਹਨੂੰ ਤੇਲ ਬਾਅਦ ਚ ਦੇ ਲਿਓ, ਪਹਿਲਾਂ ਆਓ ਮੇਰੀ ਗੱਲ ਸੁਣੋ।
ਹੁਣ ਕੀ ਹੋ ਗਿਆ ਵਾ?
ਦੱਸਦੀ ਤੁਹਾਨੂੰ ਕੀ ਹੋ ਗਿਆ ਵਾ। ਹੁਣਾ ਹਣਾ ਕੀ ਆ, ਮੁੰਡਾ ਖਿਜਣ ਡਿਆ ਸੀ।
ਕੀ ਕਹਿੰਦਾ ਵਾ?
ਆਂਦਾ ਵੀ ਸਕੂਲ ਵਾਲੇ ਬੂਟ ਟੁੱਟੇ ਆ, ਸਾਰਾ ਪਾਣੀ ਵਿੱਚ ਪੈਂਦਾ ਵਾ, ਮੈਨੂੰ ਬੂਟ ਲਿਆ ਕੇ ਦਿਓ।
ਰਮਨ, ਤੇਰੇ ਹੁੰਦਿਆਂ ਵੀ ਕੱਲ ਵੀ ਠੇਕੇਦਾਰ ਨੇ ਛੁੱਟੀ ਕਰਤੀ ਸੀ, ਦਿਹਾੜੀਆਂ ਤੇ ਦੋ ਤਿੰਨ ਲੱਗੀਆਂ ਹੀ ਨਹੀਂ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਪੈਸੇ ਦੇ, ਉਹਦੀ ਫੀਸ ਵੀ ਤਾਰਨੀ ਆ ਤੇ ਹੋਰ ਵੀ ਸਮਾਨ ਸਮੂਨ ਲਿਆਉਣਾ ਵਾ, ਘਰ ਸੌਦਾ ਵੀ ਹੈ ਨਹੀਂ ਆ।
ਮੇਰੀ ਸੁਣੋ ਗੱਲ, ਜਦੋਂ ਮੁੰਡੇ ਉਹਨੂੰ ਮਖੌਲ ਕਰਦੇ ਆ ਨਾ, ਫਿਰ ਉਹ ਆਣ ਕੇ ਖਿੱਚਦਾ ਵਾ ਵੀ ਤੁਹਾਡਾ ਤੇ ਇਹੋ ਹਾਲ ਰਹਿਣਾ ਵਾ, ਤੇ ਮੈਨੂੰ ਜਾਂ ਏਡੇ ਸਕੂਲ 'ਚ ਕਿਉਂ ਪਾਇਆ, ਮੈਨੂੰ ਤਾਂ ਸਰਕਾਰੀ ਪਾ ਦਿਓ। ਤੇ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਲਿਆ ਦਿੰਨੀ ਆ, ਤੇਰੇ ਪਾਪਾ ਨਾਲ ਕਰਦੀ ਆ ਸਲਾਹ। ਨਾਲੇ ਨਾ ਅੰਦਰੋਂ ਦੋ ਟੀਨਾਂ ਟੁੱਟ ਗਈਆਂ ਵਾ, ਵਿੱਚ ਤੇੜ ਜੀ ਆ ਗਈ ਆ ਤੇ ਪਾਣੀ ਸਾਰਾ ਅੰਦਰ ਆਉਣ ਡਿਆ ਵਾ।
ਰਮਨ, ਹੁਣ ਗੁਜ਼ਾਰਾ ਤੇ ਕਰਨਾ ਹੀ ਪੈਣਾ ਵਾ, ਹੁਣ ਕੀ ਕਰਨਾ ਵਾ। ਚੱਲ ਜਿੱਥੋਂ
ਨਹੀਂ ਤਾਂ ਉਹਦਾ ਹੱਲ ਨਹੀਂ ਕੋਈ ਹੈਗਾ? ਉਹਦੇ ਉੱਤੇ ਕੋਈ ਚੀਜ਼ ਲਾ ਦਿਓ, ਪਾਣੀ ਨਾ ਅੰਦਰ ਆਊਗਾ।
ਬੋਰੀਆਂ ਬਾਰੀਆਂ ਪਾ ਦਿੰਦਾ ਫਿਰ ਮੈਂ, ਹੁਣ ਕੀ ਕਰ ਸਕਦਾ ਵਾ।
ਬੋਰੀਆਂ ਬਾਰੀਆਂ ਪਾ ਕੇ ਤੇ ਇੱਟਾਂ ਉੱਤੇ ਰੱਖ ਦੋ ਜਿਹੜੀਆਂ ਉੱਡਣ ਨਾ।
ਓਏ ਆਹੋ, ਜਿਹੜਾ ਮੀਂਹ ਮਾਂਹ ਨਾ ਵਿੱਚ ਪਵੇ।
ਤੇ ਜੇ ਮੈਂ ਤੁਹਾਡੇ ਨਾਲ ਇੱਕ ਸਲਾਹ ਕਰਾਂ ਤੇ?
ਹਾਂ।
ਮੇਰਾ ਇਰਾਦਾ ਇਹ ਬਣ ਡਿਆ ਸੀ ਵੀ ਮੈਂ ਜੀਵਨ ਕੇ ਘਰੋਂ ਜਾ ਕੇ ਪੈਸੇ ਨਾ ਥੋੜੇ ਜਿਹੇ ਲੈ ਆਵਾਂ, ਤੇ ਜਦੋਂ ਤੁਹਾਨੂੰ ਠੇਕੇਦਾਰ ਦਊਗਾ ਤੇ ਉਦੋਂ ਉਹਨੂੰ ਦੇ ਦਾਂਗੇ, ਤੇ ਨਾਲੇ ਤੇ ਕਰਨ ਦੇ ਬੂਟ ਬਾਟ ਲੈ ਆਉਂਦੇ ਆ ਤੇ ਨਾਲੇ ਘਰ ਦਾ ਸੌਦਾ ਸੂਤ ਲੈ ਆਉਂਦੇ ਆ।
ਮੇਰੀ ਗੱਲ ਸੁਣ ਰਮਨ, ਉਹ ਗੱਲਾਂ ਨਾ ਕਰੇ।
ਗੱਲਾਂ ਉਹਨੇ ਕਾਹਦੀਆਂ ਕਰਨੀਆਂ ਵਾ, ਅੱਗੇ ਮੈਂ ਚੀਜ਼ ਲੈ ਆਈ ਆਉਂਦੀ ਹੁੰਦੀ ਆ, ਤੇ ਜਦੋਂ ਹੋਊਗੀ ਕੋਲ ਤੇ ਅਸੀਂ ਦੇ ਦਾਂਗੇ, ਵਾਪਸ ਕਰ ਦਾਂਗੇ।
ਮੰਨ ਲਾ ਫਿਰ ਉਹਨੂੰ ਇਹ ਨਾ ਆਖੀ ਵੀ ਅਸੀਂ ਇੱਕ ਦੋਵਾਂ ਦਿਨਾਂ ਤੱਕ ਪੈਸੇ ਵਾਪਸ ਕਰ ਦਾਂਗੇ, ਘੱਟੋ ਘੱਟ ਪੰਦਰਾਂ ਦਿਨਾਂ ਦਾ ਉਹਨੂੰ ਵਕਬਾ ਪਾਈ। ਹੁਣ ਕੀ ਪਤਾ ਠੇਕੇਦਾਰ ਨੇ ਕਿੱਦਣ ਦੇਣੇ ਤੇ ਕਿੱਦਣ ਨਹੀਂ।
ਚੱਲ ਕੋਈ ਨਹੀਂ, ਉਹਨੂੰ ਮੈਂ ਕਹਿ ਦੂੰਗੀ ਵੀ ਪੰਦਰਾਂ ਵੀਹਾਂ ਦਿਨਾਂ ਤੱਕ ਵਾਪਸ ਕਰੂੰਗੀ ਮੈਂ ਪੈਸੇ, ਤੇ ਜਿੱਦਾਂ ਮੈਂ ਖੜੂੰਗੀ ਏਦਾਂ ਹੀ ਦੇ ਕੇ ਜਾਊਂਗੀ।
ਓਏ ਆਹੋ ਇਹ ਤਾਂ।
ਤੇ ਇੱਕ ਮੇਰਾ ਇਰਾਦਾ ਇਹ ਬਣ ਡਿਆ ਵੀ ਜਿੱਦਾਂ ਤੁਸੀਂ ਕੰਮ ਕੁੰਮ ਤੋਂ ਪੈਸੇ ਲਿਆਉਂਦੇ ਜੇ, ਇੱਕ ਨਿੱਕੀ ਜਿਹੀ ਕਮੇਟੀ ਨਾ ਪਾ ਛੱਡੀਏ।
ਚੱਲ ਏਦਾਂ ਕਰ ਲਾ।
ਕਮੇਟੀ ਪਾ ਦਈਏ ਤੇ ਜਿਹੜੀਆਂ ਟੀਨਾਂ ਦੋ ਕੁ ਟੁੱਟੀਆਂ ਵਾ ਨਾ, ਉਹ ਲਾਹ ਲੂ ਕੇ ਤੇ ਪਾ ਲਾਂਗੇ।
ਚੱਲ ਪਾ ਲਾ।
ਆਹੋ, ਤੇ ਇਹ ਆ ਵੀ ਕੰਮ ਤੋਂ ਤਾਂ ਛੁੱਟੀ ਕਰ ਦਿੰਦਾ ਵਾ ਵਾ ਮਹੀਨਾ ਲਗਾਤਾਰ ਲੱਗੇ ਫੇਰ ਵੀ ਪੈਸੇ ਚਾਰ ਬਣ ਜਾਂਦੇ ਆ ਤੇ ਗੁਜ਼ਾਰਾ ਘਰ ਦਾ ਚੱਲਦਾ ਜਾਂਦਾ ਵਾ।
ਉਹ ਹੁਣ ਜਿਸ ਤਰ੍ਹਾਂ ਏਦਾਂ ਦਿਨ ਟੁੱਟ ਜਾਂਦੇ ਫਿਰ ਬਣਦਾ ਕੱਖ ਨਹੀਂ ਪੈਸੇ ਦਾ।
ਚੱਲ ਕੋਈ ਗੱਲ ਨਹੀਂ, ਵੇਖ ਲਓ ਤੁਸੀਂ ਸਾਈਕਲ, ਤੇ ਮੈਂ ਵੀ ਇੱਕ ਅੱਧਾ ਕੰਮ ਵੇਖ ਕੇ ਤੇ ਮੈਂ ਫਿਰ ਉਹਦੇ ਵੱਲ ਜਾਂਦੀ ਆ, ਲੈ ਆਉਂਦੀ ਆ ਪੈਸੇ। ਕਰਨ ਵੀ ਨਾ ਮੇਰੇ ਨਾਲ ਖੇਜ ਖੱਜ ਕੇ ਤੇ ਚੱਲ ਗਿਆ ਵਾ ਬਾਹਰ ਨੂੰ। ਮੇਰੀ ਗੱਲ ਸੁਣੋ, ਪਿੰਡ ਦੇ ਵਿੱਚ ਸੌ ਜਣਾ ਲੈਂਟਰ ਪਾਉਣ ਡਿਆ ਵਾ, ਤੇ ਅਕਸਰ ਉਹ ਟੈਲਾਂ ਟੂਲਾਂ ਜਿਹੜੇ ਟੀਅਰ ਹੁੰਦੇ ਆ ਉਹ ਲਾਉਂਦੇ ਹੀ ਆ ਨਾ, ਤੇ ਪਤਾ ਕਰ ਲਓ ਜੇ ਮਿਲੂਗਾ ਤੇ ਉਹ ਪਾ ਕੇ ਤੇ ਉੱਤੇ ਦੋ ਕੁ ਬੋਰੀਆਂ ਦਾ ਨੇਰੂ ਬਣਾ ਕੇ ਤੇ ਨੇਰੂ ਉੱਤੇ ਪਾ ਦਾਂਗੇ। ਚੱਲ ਜਿਹੜਾ ਤੇਰਾ ਚੋਂਦਾ ਵਾ ਕਮਰਾ, ਚੋਣੋਂ ਤੋਂ ਹਟੂਗਾ।
ਓਏ ਉਹ ਤੇ ਤੇਰੀ ਗੱਲ ਰਮਨ ਠੀਕ ਆ, ਉਹ ਹੁਣ ਪੈਸੇ ਨਗਦ ਮੰਗਦੇ ਆ, ਹੁਣ ਨਗਦ ਸਾਡੇ ਕੋਲ ਦਿੱਤੇ ਨਹੀਂ ਜਾਂਦੇ, ਤਾਂ ਹੀ ਅਸੀਂ ਰਹਿ ਜਾਂਦੇ ਆ ਚੀਜ਼ਾਂ ਤੋਂ।
ਚੱਲ ਜੇ ਕਣਕ ਦੇ ਪੈਸੇ ਆਉਣਗੇ ਤਾਂ ਕਿੰਨੇ ਕੁ ਦੀ ਬਣਨੀ ਆ, ਕਣਕੋਂ ਲਾ ਦਾਂਗੇ।
ਰਮਨ ਅਜੇ ਤਾਂ ਕਣਕ ਗ- ਅ- ਗੱਭ 'ਚ ਵੀ ਨਹੀਂ ਆਈ ਤੇ ਉਹਨੂੰ ਕਿੱਦਾਂ ਮੈਂ ਕਹਿ ਦਾਂ।
ਚੱਲ ਹਾਂ ਛੱਡੋ ਗੱਲ, ਮੈਂ ਵੀ ਕੋਈ ਕੰਮ ਵੇਖਾਂ ਤੇ ਫਿਰ ਮੈਂ ਜਰੀ ਕੁ ਉੱਧਰੋਂ ਜਾ ਕੇ ਤੇ ਪੈਸੇ ਲਿਆਵਾਂ ਫੜ ਕੇ।
ਚੱਲ ਵੇਖ ਲਾ।
ਮਾਤਾ ਖਾਧੀ ਦਵਾਈ?
ਹਾਂ, ਖਾਧੀ ਆ, ਮੈਂ ਠੀਕ ਵਾਂ ਹੁਣ।
ਅੱਛਾ, ਪਿਆ ਫਰਕ?
ਹਾਂ, ਪਿਆ ਫਰਕ ਮੈਨੂੰ।
ਚੱਲ ਵਧੀਆ ਪੈ ਗਿਆ। ਤੇ ਉਦਾਂ ਮੈਂ ਕੀਤਾ ਸੀ ਫੋਨ ਕੁੜੀ ਨੂੰ, ਤੇ ਉਹ ਕਹਿਣ ਡਈ ਸੀ ਮੈਂ ਆਉਣੀ ਆ ਇਹ।
ਹਾਂ। ਅੱਛਾ। ਚੱਲ ਕੋਈ ਨਹੀਂ, ਤੂੰ ਕੱਲ੍ਹ ਨੂੰ ਫੋਨ ਕਰਨਾ ਵੀ ਆ। ਹਨਾ।
ਉਹ ਚੱਲ ਮੈਂ ਕਿਹਾ ਹੁਣ ਜੀਂਦਿਆਂ ਜੀ ਦੇ ਮੇਲੇ ਆ ਸਾਰੇ।
ਹਾਂ, ਨਹੀਂ ਹੈ ਤਾਂ ਸਹੀ, ਪਰ ਨਹੀਂ ਨਾ ਕਰਨਾ, ਐਵੇਂ ਕਾਹਲੀ ਪਊਗੀ ਉੱਥੋਂ ਵੀ।
ਨਹੀਂ ਨਹੀਂ, ਕਾਹਲੀ ਵਾਲੀ ਕੋਈ ਗੱਲ ਨਹੀਂ। ਮੈਂ ਕਿਹਾ ਜੇ ਅੱਜ ਨਾ ਆਇਆ ਜਾਊਗਾ ਕੱਲ ਨੂੰ ਆ ਜੀ, ਨਹੀਂ ਤੇ ਦੋ ਦਿਨ ਹਟ ਗਿਆ ਜੀ, ਕੋਈ ਗੱਲ ਨਹੀਂ, ਉਹਦਾ ਠੀਕ ਵਾ ਹੁਣ।
ਹੂੰ। ਚਲੋ ਹਾਂ, ਇਹ ਤੇ ਗੱਲ ਹੈਗੀ ਆ।
ਤੇ ਉਹ ਫਿਰ ਪੁੱਛਣ ਡਈ ਵੀ ਕੀ ਹੋਇਆ ਬੀਬੀ ਨੂੰ, ਮੈਂ ਫਿਰ ਦੱਸਤਾ।
ਅੱਧੀ ਕੱਲ੍ਹ ਨੂੰ ਦੱਸਣਾ ਸੀ ਤੂੰ।
ਉਹ ਚੱਲ ਦੱਸਤਾ, ਕੋਈ ਨਹੀਂ।
ਐ ਫੇਰ ਵਿਚਾਰੀ ਨੱਠੀ ਆਊਗੀ, ਫੇਰ ਨੱਠੀ ਨਿਆਣੇ ਵਿੱਚ ਜਾਊਗੀ, ਪਤਾ ਕੰਮ ਕਿੰਨੇ ਆ ਟੱਬਰਦਾਰੀ ਦੇ ਵਿੱਚ।
ਉਹ ਆਹੋ, ਉਹ ਤੇ ਹੈ ਵਾ, ਜੇ ਨਾ ਉਹਨੂੰ ਦੱਸਾਂ ਤੇ ਫੇਰ ਮੁੜ ਕੇ ਉਹਨੇ ਗੁੱਸਾ ਕਰਨਾ, ਮੈਨੂੰ ਤੂੰ ਦੱਸਿਆ ਨਹੀਂ।
ਆਹੋ। ਉੱਤੋਂ ਠੰਡ ਹੈਗੀ, ਬੱਚੇ ਠੰਡ ਲਵਾ ਲੈਣਗੇ ਉਹਦੇ ਵਿਚਾਰੀ ਦੇ।
ਉਹਨੂੰ ਪਤਾ ਤੇ ਲੱਗ ਜਾਂਦਾ ਹੀ ਆ।
ਹਾਂ, ਇਹ ਤੇ ਗੱਲ ਹੈਗੀ ਆ।
ਆਹੋ, ਤੇ ਉਹ ਦਵਾਈ ਕਿੰਨੀ ਕੁ ਰਹਿ ਗਈ ਆ ਹੋਰ?
ਦਵਾਈ ਤੇ ਦਿਹਾੜੀ ਡੰਗ ਦੀ ਹੈਗੀ, ਕੋਈ ਗੱਲ ਨਹੀਂ, ਟਾਈਮ ਲੰਘ ਜਾਣਾ ਵਾ।
ਚੱਲ ਮੈਨੂੰ ਦੱਸ ਦੀ, ਜਦੋਂ ਮੁੱਕ ਜੂ ਮੈਂ ਫੇਰ ਲਿਆ ਦੂੰਗਾ।
ਹਾਂ, ਕੋਈ ਗੱਲ ਨਹੀਂ।
ਆਹੋ।
ਤੂੰ ਹੀ ਲਿਆਉਣੀ, ਹੋਰ ਇੱਥੇ ਕਹਿ ਲਿਆਉਣੀ ਆ।
ਉਹ ਬੀਬੀ ਬਾਹਰ ਨਾ ਮੀਂਹ ਬੜਾ ਪੈਣ ਡਿਆ ਵਾ, ਤੇ ਉਹ ਉਹਨਾਂ ਦੇ ਵੀ ਮੈਂ ਕਿਹਾ ਕਮਰੇ ਚੋਣ ਡੇ ਹੋਣੇ ਆ, ਦੋ ਤੇ ਕਮਰੇ ਆ ਉਹਨਾਂ ਕੋਲ, ਤੇ ਟੀਨਾਂ ਉੱਤੇ ਪਾਈਆਂ ਵਾ।
ਹੂੰ, ਫਿਰ ਕੀ ਕਰਦਾ ਵਾ? ਹਾਂ। ਟੀਨਾਂ ਪਾਈਆਂ ਵਾ ਤੇ ਤੂੰ ਲਿਆ ਵਾ ਪਰਚੀਆਂ ਦੇ ਪੈਸੇ ਤੇ ਉਹਨੂੰ ਵਿਚਾਰੇ ਨੂੰ ਛੱਤ ਉੱਤੇ ਪਾ ਦਈਏ, ਪੱਕੇ ਕਰ ਦਈਏ ਉਹਨੂੰ।
ਹੂੰ।
ਵਿਆਹ ਗੇਤੇ ਗੇਤੇ ਫੇਰ ਕੀ ਪਤਾ ਕਿਸ ਤਰ੍ਹਾਂ ਦਾ ਆਉਣੀ ਤੇ ਕਿਸ ਤਰ੍ਹਾਂ ਦੀ ਨਹੀਂ ਆਉਣੀ। ਹੈਂ, ਤੇ ਉਹਦਾ ਢੱਕ ਲੱਕ ਕਰ ਦਈਏ ਜਰਾ ਕੁ ਵਿਚਾਰੀ ਦਾ।
ਚੱਲ ਕੋਈ ਗੱਲ ਨਹੀਂ, ਆਉਂਦੇ ਆ ਪੈਸੇ ਤੇ ਵੇਖ ਲੈਂਦੇ ਆ ਸਲਾਹ ਮਸਲਾ ਕਰਕੇ, ਜੇ ਆਉਂਦੇ ਆ ਪੈਸੇ ਦੇ ਪਰਚੀ ਦੇ।
ਹਾਂ, ਆਹ ਨਹੀਂ ਕਰ ਤੂੰ ਹੁਣ।
ਆ ਚੱਲ ਦੋਵਾਂ ਤੇ ਨਹੀਂ, ਇੱਕ ਤੇ ਪਾ ਦਿੰਨੇ ਉਹਨੂੰ।
ਹਾਂ, ਆ ਚੱਲ ਜਿਸ ਤਰ੍ਹਾਂ ਵੀ ਹੋਊਗੀ ਉਸ ਤਰ੍ਹਾਂ ਹੀ ਕਰ ਦੇਣੀ ਨਾ।
ਉਹ ਚੱਲ ਇਹ ਆ ਵੀ ਮੀਂਹ ਕਣੀ ਜੇ ਨਿਆਣੇ ਤੇ ਲੈ ਕੇ ਬੈਠਾ ਕਰੂਗੀ ਅੰਦਰ।
ਹਾਂ ਹਾਂ, ਹੋਰ ਪਤਾ ਉੱਤੇ ਕੋਠਿਆਂ ਤੇ ਨਹੀਂ ਚੜ੍ਹ ਕੇ ਕੁਛ ਵੀ ਹੁੰਦਾ, ਠੰਡ ਲੱਗ ਲੰਮੇ ਪਾ।
ਆਹੋ, ਉਹ ਟੀਨਾਂ ਵੀ ਇਦਾਂ ਦੀਆਂ ਹੀ ਆ, ਮੈਂ ਵੇਖ ਕੇ ਆਇਆ ਇੱਕ ਦੋ ਵਾਰੀ ਗਿਆ ਵਾਂ ਤੇ ਬੜਾ ਮੰਦਾ ਹਾਲ ਆ ਉੱਥੇ ਤੇ।
ਹੂੰ।
ਉਹ ਚੱਲ ਇਹ ਆ ਵੀ ਜੇ ਪ੍ਰਾਹੁਣਾ ਚੰਗਾ ਵਾ, ਜੇ ਉਹ ਮੰਨ ਲਾ ਕੋਈ ਖਾਂਦਾ ਪੀਂਦਾ ਹੋਵੇ ਤੇ ਉੱਥੇ ਤੇ ਨਰਕ ਵਾ ਨਿਰਾ ਹੀ।
ਆਹ, ਠੀਕ ਹੈ। ਹੂੰ, ਨਹੀਂ ਨਹੀਂ, ਪਾ ਦੋ ਛੱਤ ਇੱਕ ਅੱਧੇ ਕਮਰੇ ਤੇ ਪਾ ਦੋ।
ਆਹੋ, ਨਾਲੇ ਮੁੰਡਾ ਮਾੜਾ ਪੜਨ ਡਿਆ ਉਹਨਾਂ ਤੋਂ ਚੰਗੇ ਸਕੂਲੇ, ਕੀ ਪਤਾ ਕਿਤੇ ਹੋ ਹੀ ਜਾਏ ਸੈੱਟ।
ਹਾਂ ਹਾਂ, ਨਹੀਂ ਠੀਕ ਵਾ।
ਆਹੋ, ਕੋਈ ਗੱਲ ਨਹੀਂ, ਮੈਂ ਕਰਨਾ ਵਾ ਭੈਣ ਨਾਲ ਸਲਾਹ ਜਿੱਦਣ ਆਉਂਦੀ ਆ ਨਾ, ਤੇ ਜੇ ਤੇ ਕਹੂਗੀ ਤੇ ਫਿਰ ਪਾ ਦਾਂਗੇ।
ਚਲੋ। ਹੂੰ। ਹਾਂ, ਨਹੀਂ ਪਾ ਦੋ, ਭੈਣ ਨੇ ਕੀ ਆਖਣਾ ਵਾ।
ਆਹੋ, ਚੱਲ ਹੁੰਦਾ ਹੀ ਆ ਉਹਨੂੰ ਵੀ ਵੀ ਇੱਥੋਂ ਪੈਸੇ ਖਾਂਦੀ ਆ।
ਆਹੋ, ਜਿਹਦੇ ਘਰ ਨੂੰ ਬੁਰਕੀ ਜਾਵੇ, ਭੈਣ ਕੀ ਆਖੂ ਮੈਨੂੰ ਨਹੀਂ ਵੀ ਚੰਗੀ ਨਹੀਂ ਲੱਗਦੀ, ਤੂੰ ਪਾ ਕੇ ਆ ਛੱਤ।
ਉਹ ਆਹੋ, ਇਹ ਤੇ ਹੈ ਹੀ ਆ।
ਉਹਦਾ ਸਮਾਨ ਚੁੱਕ ਕੇ ਦੂਸਰੇ ਕਮਰੇ 'ਚ ਲੈ ਜਾ ਤੇ ਉਹਨੂੰ ਛੱਤ ਉੱਤੇ ਪਾ ਦਿੰਦੇ ਤੈਨੂੰ।
ਚੱਲ ਕੋਈ ਗੱਲ ਨਹੀਂ, ਉਹਨਾਂ ਭਾਈ ਨਾਲ ਵੀ ਸਲਾਹ ਕਰ ਲਾਂਗੇ, ਫੇਰ ਕਹੂਗਾ ਮੇਰੇ ਤੇ ਚੜ੍ਹਾਈ ਕਰਦੇ ਆ।
ਹਾਂ, ਨਹੀਂ ਇਹ ਕਾਹਦੀ ਚੜਾਈ ਆ, ਕੋਈ ਗੱਲ ਹੀ ਨਹੀਂ ਗੀ।
ਆਹੋ, ਕੋਈ ਗੱਲ ਨਹੀਂ, ਉਹਨਾਂ ਸਲਾਹ ਕਰਕੇ ਨਾ ਤੇ ਫਿਰ ਵੇਖ ਲੈਂਦੇ ਆ।
ਆਹੋ, ਆਹ ਨਹੀਂ ਕਰੋ ਕਰੋ।
ਆਹੋ, ਚਲੋ ਪਾਓ ਫਿਰ ਲੰਮੇ ਤੁਸੀਂ ਹੈਂ ਠੰਡ 'ਚ।
ਆ ਕੋਈ ਨਹੀਂ। ਇਹ ਤੇ ਚਲੋ ਮੁੰਡਾ ਚੰਗਾ ਵਾ ਵਿਚਾਰਾ, ਆਖੇ ਲੱਗ ਜਾਂਦਾ ਵਾ। ਤੇ ਚਲੋ ਇੱਕ ਦੋ ਕਮਰਿਆਂ ਤੇ ਛੱਤ ਪਾ ਦੂ ਤੇ ਨਿਆਣੇ ਤਾਂ ਨਾ ਵਿਚਾਰੇ ਤਰਸੂ ਤਰਸੂ ਕਰਨਗੇ ਵੀ ਆਏ ਉੱਥੇ ਕੋਠੇ ਚੜ੍ਹਨਾ ਪੈਂਦਾ, ਚੋਆ ਪੈ ਗਿਆ, ਉੱਥੇ ਮਿੱਟੀ ਲਾ, ਉੱਥੇ ਲਾ। ਤੇ ਚਲੋ ਗੱਲ ਨੂੰ ਚੰਗੀ ਗੱਲ ਵਾ ਇਹਦੇ ਵਿੱਚ ਜੇ ਇੱਕ ਸਵਾਰ ਦਵਾਂ, ਕੀ ਪਤਾ ਕਿਹੋ ਜਿਹੀ ਗਾੜੀ ਆਉਣੀ ਤੇ ਕਿਹੋ ਜਿਹੀ ਨਹੀਂ ਆਉਣੀ। ਤੇ ਹੁਣ ਤੇ ਮੰਨਦਾ ਵਾ ਮੁੰਡਾ ਮੇਰੀ, ਤੇ ਫੇਰ ਨਹੀਂ ਪਤਾ ਪੱਕਾ ਕੋਈ ਵੀ।
ਉਹ ਬੀਬੀ ਆ ਕੇ ਬਣਾ ਲਿਆ ਵਾ?
ਇਹ ਤੇ ਪੁੱਤ ਦਾਲ ਬਣਾਈ ਆ।
ਤੇ ਉਹ ਭੈਣ ਦਾ ਆਉਣ ਡਿਆ ਸੀ ਅੱਜ ਫੋਨ, ਤੇ ਉਹਨਾਂ ਦੋਵਾਂ ਜੀਆਂ ਨੇ ਆਉਣਾ ਵਾ ਅੱਜ।
ਅੱਛਾ, ਦੋਵਾਂ ਜੀਆਂ ਨੇ ਪ੍ਰਾਹੁਣੇ ਨੇ ਵੀ ਨਾਲ ਆਉਣਾ ਵਾ।
ਓਏ ਆਹੋ, ਮੈਂ ਕਿਹਾ ਚੱਲ ਲੈ ਆਈ ਉਹਨੂੰ ਵੀ, ਵਾਹਵਾ ਚਿਰ ਹੋ ਗਿਆ ਵਿਚਾਰੇ ਨੂੰ ਆਏ ਨੂੰ।
ਚੱਲ ਕੋਈ ਨੀ, ਨਾਲ ਗੋਭੀ ਬਣਾ ਲੈਣੀ ਆ। ਹੈਂ,
ਉਹ ਗੋਭੀ ਕਰਨ ਬਣਾਉਣੀ ਆ, ਉਹ ਖਾ ਪੀ ਲੈਂਦਾ ਵਾ, ਤੇ ਚੱਲ ਆਂਡੇ ਦੋ ਬਣਾ ਲਾਂਗੇ ਉਹਦੇ ਵਾਸਤੇ।
ਹਾਂ, ਹੋਰ ਕੀ ਬਣਾਉਣਾ ਵਾ? ਚਲੋ ਆਂਡੇ ਚਾਰ ਪੰਜ ਲੈ ਆ।
ਹੈਂ, ਦਾਲ ਦੂਲ ਨਾਲ ਆਪੇ ਭੈਣ ਖਾ ਲੂਗੀ ਰੋਟੀ, ਹਨਾ।
ਹਾਂ ਠੀਕ ਆ। ਆਹੋ, ਹਾਂ ਠੀਕ ਆ। ਹਾਂ, ਨਾਲ ਦਹੀਂ ਵੀ ਲੈ ਆਵੀਂ ਚੌਲਾਂ ਵਾਸਤੇ।
ਕੋਈ ਗੱਲ ਨਹੀਂ, ਉਹ ਮੈਂ ਲਿਆਉਣਾ ਵਾ ਤੇ ਤੂੰ ਬਹਿ ਜਾ, ਮੈਂ ਮਾਰ ਦਿੰਦਾ ਕੜਛੀ ਵਿੱਚ।
ਹੈਂ, ਹੂੰ, ਕੋਈ ਗੱਲ ਨੀ ਗੀ, ਕੋਈ ਗੱਲ ਨੀ, ਬਹਿ ਜਾਂਦੀ ਮੈਂ।
ਹੈਂ, ਚੱਲ ਬਹਿ ਜਾ ਤੂੰ ਰਜਾਈ 'ਚ, ਮੈਂ ਵੇਖ ਲੈਂਦਾ ਮੈਨੂੰ।
ਅੱਛਾ,
ਬਣੀ ਗਈ ਆ ਮੇਰੇ ਹਿਸਾਬ ਨਾਲ ਤੇ।
ਹਾਂ ਨਹੀਂ ਬਣੀ ਦਾਲ ਤੇ।
ਹਾਏ ਰੱਬਾ, ਮੈਂ ਪੈਸੇ ਮੰਗਣ ਤੇ ਆ ਗਈ ਆ, ਪਤਾ ਨਹੀਂ ਵੀ ਉਹਨੇ ਕਿਸ ਮੂੰਹ ਬੋਲਣਾ ਵਾ, ਜਵਾਬ ਨਾ ਦੇ ਦੇ। ਮੈਂ ਤਾਂ ਬੜੀ ਆਸ ਜੀ ਨਾਲ ਆਈ ਆ ਵੀ ਮੁੰਡਾ ਰੋਣ ਡਿਆ ਵਾ, ਤੇ ਚੱਲ ਕੋਈ ਨਹੀਂ, ਵੇਖ ਲੈਂਦੀ। ਕੀ ਆ ਗਈ ਜੇ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ ਭੈਣ?
ਠੀਕ ਠਾਕ। ਤਿਆਰ ਹੋਏ ਕਿਤੇ ਚੱਲੇ ਜੇ?
ਆਹ ਜਾਣਾ ਸੀ ਸ਼ਹਿਰ ਤੱਕ।
ਅੱਛਾ।
ਹੈ ਆਜੋ ਆਜੋ, ਤੁਸੀਂ ਆਜੋ। ਆ ਜਾ ਰਤਨ, ਆ ਜਾ, ਇੱਥੇ ਬਹਿ ਮੇਰੀ ਭੈਣ। ਪਾਣੀ ਲਿਆਵਾਂ ਪਹਿਲਾਂ?
ਨਹੀਂ ਨਹੀਂ, ਪਾਣੀ ਨਹੀਂ, ਮੈਂ ਨਾ ਚਾਹ ਪਾਣੀ ਪੀ ਕੇ ਹੀ ਆਈ ਆ।
ਅੱਛਾ,
ਹਾਂ, ਤੇ ਮੈਨੂੰ ਨਾ ਥੋੜਾ ਜਿਹਾ ਕੰਮ ਸੀ ਤੁਹਾਡੇ ਨਾਲ।
ਲੈ ਦੱਸ, ਇਹ ਕਿਹੜੀ ਗੱਲ ਵਾ? ਦੱਸ ਤੂੰ ਕੰਮ ਕਿਹੜਾ ਵਾ?
ਕੰਮ ਮੈਂ ਤੁਹਾਨੂੰ ਕੀ ਦੱਸਾਂ ਵੀ ਕਰਨ ਦੇ ਨਾ ਬੂਟ ਟੁੱਟੇ ਆ, ਤੇ ਇਹ ਨਾ ਦੋ ਦਿਨ ਕੰਮ ਤੇ ਨਹੀਂ ਗਏ, ਛੁੱਟੀ ਹੀ ਉਹਨੇ ਕਰਤੀ ਇਹਨਾਂ ਨੂੰ, ਤੇ ਨਹੀਂ ਤੇ ਪੈਸੇ ਤੇ ਲੈ ਆਉਣੇ ਸੀ।
ਅੱਛਾ, ਠੀਕ ਆ ਠੀਕ ਆ। ਅੱਛਾ,
ਉਹ ਆਣ ਕੇ ਨਾ ਮੁੰਡੇ ਜਦੋਂ ਉਹਨੂੰ ਮਖੌਲ ਕਰਦੇ, ਉਹ ਖਿੱਝ ਜਾਂਦਾ ਵਾ
ਹੂੰ, ਠੀਕ ਵਾ।
ਵੀ ਮੈਨੂੰ ਬੂਟ ਲੈ ਕੇ ਦਿਓ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਤੇਰੀ ਚਾਚੀ ਕੋਲ ਪੈਸੇ ਫੜ ਲੈਂਦੀ ਆ ਤੇ ਜਦੋਂ ਤੇਰੇ ਪਾਪਾ ਨੂੰ ਮਿਲਣਗੇ ਕੋਈ ਨੀ ਵਾਪਸ ਕਰ ਦਾਂਗੇ।
ਹਾਂ, ਲੈ ਇਹ ਕਿਹੜੀ ਗੱਲ ਵਾ? ਫਿਰ ਕੀ ਆ, ਆਪਣੇ ਕਾਹਦੇ ਵਾਸਤੇ ਹੁੰਦੇ ਆ? ਗਵਾਂਢੀ ਗਵਾਂਢੀ ਦੇ ਕੰਮ ਆਉਂਦਾ ਵਾ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰ। ਜਦੋਂ ਕਿਤੇ ਲੋੜ ਹੁੰਦੀ ਆ ਨਾ, ਬੇਝਿਜਕ ਆ ਜਾਇਆ ਕਰ ਤੂੰ ਮੇਰੇ ਘਰ, ਕੋਈ ਗੱਲ ਨਹੀਂ।
ਮੈਨੂੰ ਵੀ ਇਹ ਹੁੰਦਾ ਵੀ ਤੁਹਾਨੂੰ ਮੈਂ ਕੀ ਤੰਗੀ ਦੇਵਾਂ, ਮੈਂ ਤੇ ਤੰਗੀ ਝੱਕਣੀ ਡਈ ਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਫਿਰ ਸਾਡੇ ਗਵਾਂਢੀ ਹੋਣ ਦਾ ਕੀ ਫਾਇਦਾ ਵਾ, ਹੈ, ਜੇ ਇੱਕ ਦੂਜੇ ਦੇ ਕੰਮ ਨਹੀਂ ਆਉਣਾ ਤੇ। ਤੇ ਇਹ ਦੱਸ ਮੇਰੀ ਭੈਣ ਵੀ ਤੈਨੂੰ ਕਿੰਨੇ ਪੈਸੇ ਚਾਹੀਦੇ ਆ?
ਤੁਸੀਂ ਨਾ ਮੈਨੂੰ ਪੰਜ ਸੌ ਦੇ ਦਿਓ ਤੇ ਜਿੱਦਣ ਇਹਨਾਂ ਨੂੰ ਮਿਲਣਗੇ ਨਾ ਠੇਕੇਦਾਰ ਕੋਲ, ਮੈਂ ਉਦਾਂ ਹੀ ਵਾਪਸ ਕਰ ਜੂੰਗੀ।
ਅੱਛਾ, ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਆਪੇ ਆ ਜਾਣਗੇ। ਤੇ ਪੰਜ ਸੌ ਨਾਲ ਸਰ ਜੂਗਾ?
ਆਹ ਸਰ ਜਾਣਾ ਤੇ ਬੂਟ ਹੀ ਲਿਆਉਣੇ ਆ, ਤਾਂ ਆ ਹੀ ਜਾਣੇ ਇੰਨੇ ਕੁ ਦੇ।
ਅੱਛਾ, ਚੱਲ ਕੋਈ ਗੱਲ ਨੀ, ਤੂੰ ਫਿਕਰ ਨਾ ਕਰਿਆ ਕਰ, ਆਪਾਂ ਹੈਗੇ ਆ ਨਾ ਲਾਗੇ। ਵਾਪਸ ਨਾ ਵੀ ਆਉਣਗੇ ਤੇ ਕੋਈ ਗੱਲ ਨਹੀਂ, ਤੇਰੇ ਮੁੰਡੇ ਵਿੱਚ ਤੇ ਮੇਰੇ ਮੁੰਡੇ ਵਿੱਚ ਕੋਈ ਫਰਕ ਵਾ? ਅਸੀਂ ਕੁਛ ਵੰਡਿਆ ਵਾ? ਕੋਈ ਗੱਲ ਨਹੀਂ ਹੈ। ਚੱਲ ਵਿਚਾਰੇ ਨੇ ਸਕੂਲ ਜਾਣਾ ਹੁੰਦਾ ਵਾ, ਤੇ ਬੂਟ ਲੈ ਦੇ ਤੂੰ ਉਹਨੂੰ।
ਤਾਂ ਹੀ ਮੈਂ ਆਈ ਆ।
ਹੈ, ਮੈਂ ਲਿਆ ਕੇ ਦਿੰਨੀ ਤੈਨੂੰ ਹੁਣੇ ਪੈਸੇ, ਚੰਗਾ?
ਨਾਲੇ ਮੈਂ ਜਾਣਾ ਸੀ ਪਿੰਡ, ਮੰਮੀ ਨਹੀਂ ਠੀਕ, ਵੀਰ ਦਾ ਫੋਨ ਆਇਆ ਸੀ।
ਅੱਛਾ, ਹਾਏ ਹਾਏ, ਕੀ ਹੋਇਆ ਮੰਮੀ ਨੂੰ?
ਮੰਮੀ ਹੁਣ ਏਦਾਂ ਦਵਾਈਆਂ ਤੇ ਹੀ ਆ ਤੇ ਕੰਮ ਕਰਨ ਡਈ ਸੀ, ਤੇ ਵੀਰ ਬਾਹਰ ਗਿਆ ਸੀ ਤੇ ਚੱਕਰ ਖਾ ਕੇ ਤੇ ਡਿੱਗ ਪਈ।
ਹੂੰ, ਹਾਏ ਹਾਏ, ਦੱਸ।
ਤੇ ਉਹ ਜਿਹੜੀ ਇੱਕ ਨਾ ਆਉਂਦਾ ਤੇ ਕੀ ਪਤਾ ਕੀ ਬਣਨਾ ਸੀ,
ਹਾਂ, ਪਤਾ ਕੀ ਗੱਲ ਵਾ, ਸਰੀਰ ਹੋ ਗਿਆ ਵਾ ਮਾੜਾ, ਤੇ ਹੁਣ ਤੁਹਾਨੂੰ ਨਾ ਸੋਚਣਾ ਚਾਹੀਦਾ ਵਾ ਕੁਛ, ਲਵਲੀ ਦਾ ਕਰੋ ਵਿਆਹ।
ਮਾੜਾ ਹੋ ਗਿਆ ਵਾ। ਮੈਂ ਤੈਨੂੰ ਬੜਾ ਕਹਿਣ ਡਈ ਆ ਵੀ ਵਿਆਹ ਕਰਵਾ ਲਾ ਕਰਵਾ ਲਾ, ਕੋਈ ਨੀ ਭੈਣ ਕਰਵਾ ਲੈਣਾ ਕਰਵਾ ਲੈਣਾ।
ਹਾਂ, ਹੂੰ, ਤੇ ਮੰਨਦਾ ਹੀ ਨਹੀਂ।
ਮੈਂ ਕਿਹਾ ਜੇ ਮਾਈ ਨੂੰ ਕੁਛ ਹੋ ਗਿਆ ਤੇ ਤੈਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਤੈਨੂੰ ਰੋਟੀ ਕਿੰਨੇ ਦੇਣੀ ਆ।
ਹਾਂ, ਹੁਣ ਉਹ ਡਿੱਗੀ ਰਹਿੰਦੀ, ਇਹ ਤੇ ਘਰ ਆ ਗਿਆ ਤੇ ਵੇਖ ਲਈ, ਤੇ ਜੇ ਸ਼ਾਮਾਂ ਤੱਕ ਨਾ ਆਉਂਦਾ ਤਾਂ ਉਹਨੇ ਵਿਚਾਰੀ ਨੇ ਕਿੱਥੋਂ ਉੱਠਣਾ ਸੀਗਾ?
ਡਿੱਗੀ ਰਹਿੰਦੀ ਉਹ। ਆ ਉੱਠਣਾ ਹੀ ਨਹੀਂ ਸੀ ਉਹਨੇ।
ਆਹੋ, ਤੇ ਹੁਣ ਤੇਰੇ ਕੋਲ ਕਿੰਨਾ ਕੁ ਜਾਇਆ ਜਾਂਦਾ ਵਾ? ਮੁੰਡਾ ਸਕੂਲ ਜਾਂਦਾ ਵਾ, ਘਰ ਦੇ ਸੌ ਕੰਮ ਵੇਖਣੇ ਹੁੰਦੇ ਆ, ਹੈ।
ਹੁਣ ਅੱਜ ਜਾਣਾ ਵਾ ਕਿ ਫੇਰ ਮੈਂ ਕਿਹਾ ਚੱਲ ਕਹਿ ਕੇ ਆਉਂਦੀ ਆ ਵੀ ਵਿਆਹ ਕਰਵਾ, ਚੱਲ ਉਹਨੂੰ ਵੀ ਰੋਟੀ ਪੱਕੀ ਮਿਲ ਜੂ ਵਿਚਾਰੀ ਨੂੰ।
ਹੂੰ, ਹਾਂ, ਨਹੀਂ ਬੜੀ ਮਾੜੀ ਗੱਲ ਵਾ, ਹੁਣ ਮਾਤਾ ਦਾ ਆਹ ਹਾਲ ਵਾ ਤੇ ਵਿਆਹ ਕਰ ਦੇਣਾ ਚਾਹੀਦਾ ਵਾ।
ਨਹੀਂ ਨਹੀਂ, ਕਰ ਦੇਣਾ ਵਾ ਹੁਣ, ਭਾਵੇਂ ਉਹ ਮੰਨੇ ਤੇ ਭਾਵੇਂ ਨਾ ਮੰਨੇ। ਹੁਣ ਮੈਂ ਇਹੋ ਹੀ ਸੋਚਿਆ ਵਾ ਵੀ ਵਿਆਹ ਕਰ ਦੇਣਾ ਵਾ।
ਹੂੰ, ਅੱਛਾ, ਨਹੀਂ ਕੋਈ ਗੱਲ ਨਹੀਂ,
ਤੇ ਜੇ ਤੁਹਾਡੀ ਤੱਕ 'ਚ ਕੋਈ ਕੁੜੀ ਹੈਗੀ ਤਾਂ ਦੱਸੋ ਹਾਂ।
ਚੱਲ ਕੋਈ ਨਹੀਂ, ਮੈਂ ਵੀ ਝਾਤੀ ਝੁੱਤੀ ਮਾਰ ਲੈਨੀ ਆ, ਕਰਦੀ ਆ ਆਪਣੀਆਂ ਭਰਜਾਈਆਂ ਨੂੰ ਫੋਨ ਪੇਕੇ ਆਪਣੇ। ਹੈ,
ਇਹ ਆ ਵੀ ਪੈਲੀ ਦਸ ਕਿੱਲੇ ਆ ਪੂਰੀ,
ਅੱਛਾ, ਨਹੀਂ ਪੇਕੇ ਤੇਰੇ ਸੌਖੇ ਆ, ਮੈਨੂੰ ਪਤਾ ਵਾ।
ਆਹ ਵੀ ਘਰ ਬਾਰ ਵੀ ਬਣਿਆ ਵਾ ਤੇ ਉਹਨਾਂ ਨੂੰ ਕੁੜੀ ਕੰਮ ਵਾਲੀ ਚਾਹੀਦੀ ਆ।
ਹਾਂ, ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਨਜ਼ਰ ਮਾਰ ਲੈਨੇ ਆ, ਤੇ ਫਿਕਰ ਨਾ ਕਰਿਆ ਕਰ ਬਹੁਤਾ, ਚੰਗਾ?
ਮੈਨੂੰ ਇੱਕ ਤੇ ਆਪਣੇ ਘਰ ਦਾ ਫਿਕਰ ਰਹਿੰਦਾ ਤੇ ਇੱਕ ਉਧਰ ਦਾ ਰਹਿੰਦਾ ਵਾ, ਕੀ ਕਰਾਂ ਮੈਂ?
ਹੂੰ, ਆਹੋ, ਮਾਂ ਵਾ ਨਾ, ਤੇ ਮਾਂ ਬਿਨਾਂ ਤੇ ਤੈਨੂੰ ਪਤਾ ਹੀ ਆ ਵੀ ਕੋਈ ਹਾਲ ਹੀ ਨਹੀਂਗਾ। ਹੈ,
ਜੇ ਮੈਂ ਜਾਨੀ ਆ ਤੇ ਆਹ ਵੀ ਲੈ ਜਾ, ਆਹ ਵੀ ਲੈ ਜਾ, ਕਿਤੇ ਮੈਨੂੰ ਖਾਲੀ ਆਉਣ ਹੀ ਨਹੀਂ ਦਿੰਦੀ।
ਮਾਵਾਂ ਏਦਾਂ ਹੀ ਹੁੰਦੀਆਂ ਵਾ, ਜਦੋਂ ਜਾਈਏ ਤੇ ਡੀਕਦੀਆਂ ਵਾ ਵੀ ਸਾਡੀ ਧੀ ਨੇ ਆਉਣਾ।
ਹੁਣ ਮੈਨੂੰ ਪੈਸੇ ਦਿੱਤੇ ਵੀ ਮੱਝ ਲੈ ਆ, ਤੇ ਇਹ ਮੈਨੂੰ ਗੁੱਸੇ ਹੋਣ ਡਏ ਵੀ ਤੂੰ ਪੈਸੇ ਕਿਉਂ ਲਿਆਈ ਆ, ਵਾਪਸ ਕਰਕੇ ਆ।
ਅੱਛਾ,
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਏ ਰਹਿਣ ਦੋ, ਕਿਤੇ ਕੰਮ ਆ ਹੀ ਜਾਂਦੇ ਆ।
ਹਾਂ, ਵੇਖ ਲਾ ਓਦਾਂ ਹਨਾ, ਮਾਵਾਂ ਜਿਹੜੀਆਂ ਮਾਵਾਂ ਹੀ ਹੁੰਦੀਆਂ ਵਾ, ਕਿੰਨਾ ਸੋਚਦੀਆਂ ਆਪਣੀ ਧੀਆਂ ਦਾ ਹੈ।
ਹੋਰ
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਿਆ ਕਰ, ਮੈਂ ਦਿੰਨੀ ਆ ਤੈਨੂੰ ਪੈਸੇ। ਚੰਗਾ, ਬਹਿ ਤੂੰ ਇੱਥੇ।
ਚੱਲ ਠੀਕ। ਚੱਲ ਅਜੇ ਤੇ ਇਹ ਵਿਚਾਰੀ ਚੰਗੀ ਆ, ਇੱਕੋ ਵਾਰੀ ਮੈਂ ਕਿਹਾ ਵਾ, ਆਂਦੀ ਤੂੰ ਫਿਕਰ ਨਾ ਕਰ, ਮੈਂ ਤੈਨੂੰ ਪੈਸੇ ਲਿਆ ਕੇ ਦਿੰਨੀ ਆ। ਚੱਲ ਕੋਈ ਨਹੀਂ, ਹੁਣ ਦਾ ਟਾਈਮ ਤੇ ਸਾਰਦੀ ਆ ਤੇ ਮੁੜ ਕੇ ਵਾਪਸ ਕਰ ਜੂੰਗੀ ਇਹਦੇ, ਕਿਉਂਕਿ ਫੇਰ ਕਿਤੇ ਗੁਆਂਢ ਦੀ ਲੋੜ ਪੈ ਜਾਂਦੀ ਆ, ਜੇ ਪਹਿਲਾਂ ਹੀ ਨਾ ਮੋੜੀਏ ਤੇ ਮੁੜ ਕੇ ਕੋਈ ਬਾਂਹ ਨਹੀਂ ਫੜਦਾ।
Two one start.
ਲੈ ਰਮਨ, ਜੇ ਹੋਰ ਲੋੜ ਵਾ ਨਾ ਤੇ ਮੈਨੂੰ ਹੋਰ ਦੱਸ ਦੇ, ਕੋਈ ਗੱਲ ਨਹੀਂ ਚੱਕਣ ਵਾਲੀ।
ਨਹੀਂ, ਸਰ ਜਾਣਾ ਵਾ ਮੇਰਾ ਇੰਨੇ ਨਾਲ ਹੀ, ਜੇ ਹੋਰ ਲੋੜ ਹੁੰਦੀ ਤੇ ਮੈਂ ਦੱਸ ਦੇਣਾ ਸੀ ਤੁਹਾਨੂੰ।
ਅੱਛਾ, ਸਰ ਜੂਗਾ ਨਾ?
ਤੇ ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਮੁੜ ਕੇ ਪਿੰਡ ਵੀ ਜਾਣਾ ਵਾ, ਤੇ ਫਿਰ ਤੁਹਾਨੂੰ ਪਤਾ ਸ਼ਾਮਾਂ ਨੂੰ ਮੈਨੂੰ ਆਉਣਾ ਹੀ ਪੈਣਾ ਵਾ।
ਚੱਲ ਤੂੰ ਬਹਿ ਹੁਣ ਤੇ ਮੈਂ ਕੱਪ ਚਾਹ ਬਣਾ ਲਾਂ। ਲੈ ਦੱਸ, ਮਹਾਂ ਤੇ ਤੂੰ ਆਈ ਆ, ਫਿਰ ਕੀ ਆ।
ਕੋਈ ਨਹੀਂ, ਮੈਂ ਫੇਰ ਆ ਜਾਊਂਗੀ, ਜਿੱਦਣ ਪੈਸੇ ਦੇਣਾ ਉਦਣ ਚਾਹ ਪੀ ਕੇ ਜਾਊਂਗੀ।
ਹਾਂ, ਲੈ ਰਹਿਣ ਦੇ ਪੈਸੇ, ਕੋਈ ਨਹੀਂ।
ਆਹ ਉਹਦੇ ਲੱਗਣ ਡਿਆ ਵਾ। ਚੱਲ ਇਹਨਾਂ ਗੱਲ ਕਰਦਾ ਤੇ ਕੋਈ ਮੋਟਰਸਾਈਕਲ ਪੁੱਛ ਲੈਣਾ ਵਾ, ਕੀ ਪਤਾ ਦੇਣਾ ਵੀ ਇਹਨੇ ਕਿ ਨਹੀਂ। ਉਹਦੇ ਰੋਕੀ ਯਾਰ ਇੱਕ ਮਿੰਟ।
ਹਾਂ
ਯਾਰ ਕੰਮ ਹੀ ਤੇਰੇ ਨਾਲ ਇੱਕ ਨਿੱਕਾ ਜਿਹਾ।
ਦੱਸ।
ਯਾਰ ਮੋਟਰਸਾਈਕਲ ਚਾਹੀਦਾ ਸੀ।
ਕਾਹਤੋਂ?
ਉਹ ਯਾਰ ਮੇਰੀ ਨਾਨੀ ਨਹੀਂ ਠੀਕ ਤੇ ਘਰਦਿਆਂ ਨੇ ਪਤਾ ਲੈਣ ਜਾਣਾ ਸੀ ਨਾਨੀ ਦਾ, ਤੇ ਜੇ ਮੋਟਰਸਾਈਕਲ ਮਿਲ ਜਾਂਦਾ ਤੇ ਫਿਰ ਘਰ ਦੇ ਉੱਤੇ ਮੋਟਰਸਾਈਕਲ ਤੇ ਪਤਾ ਲੈ ਆਉਂਦੇ।
ਬਾਪੂ ਤੇਰੇ ਨੇ ਜਾਣਾ ਵਾ?
ਆਹੋ, ਪਾਪਾ ਤੇ ਮੰਮੀ ਨੇ ਜਾਣਾ ਦੋਵਾਂ ਨੇ।
ਭਰਾ ਉਹਨੂੰ ਤੇ ਜਦੋਂ ਵੇਖਿਆ ਸਾਈਕਲ ਤੇ ਹੁੰਦਾ, ਮੋਟਰਸਾਈਕਲ ਚਲਾਉਣਾ ਆਉਂਦਾ ਉਹਨੂੰ?
ਯਾਰ ਚਲਾਉਣਾ ਤੇ ਹੁੰਦਾ ਵਾ, ਤੂੰ ਇਦਾਂ ਦੀਆਂ ਗੱਲਾਂ ਨਾ ਕਰ। ਯਾਰ ਆਉਂਦਾ, ਕੋਈ ਗੱਲ ਨਹੀਂ, ਤੈਨੂੰ ਦੇ ਦਾਂਗੇ, ਬਸ ਵੇਲੇ ਚਾਹੀਦਾ ਵਾ।
ਉਹ ਜਾ ਭਰਾ, ਜਾ ਭਰਾ, ਜੇ ਟੁੱਟ ਗਿਆ ਤਾਂ ਫੇਰ ਮੈਂ ਕਿੱਥੇ ਜਾਣਾ ਵਾ?
ਉਹ ਕੋਈ ਗੱਲ ਨਹੀਂ, ਜੇ ਟੁੱਟ ਜੂਗਾ ਤਾਂ ਆਪਾਂ ਭਰਪਾਈ ਕਰ ਦਾਂਗੇ, ਕੋਈ ਗੱਲ ਨਹੀਂ ਇੰਨੀ ਕੁ।
ਚੱਲ ਮੈਂ ਦੇ ਤੇ ਦਿੰਨਾ ਵਾ, ਤੇ ਖਿਆਲ ਰੱਖੀ ਮੇਰੇ, ਟੁੱਟ ਨਾ ਜਾਵੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਘਰਦਿਆਂ ਨੂੰ ਕਹਿ ਦੂੰਗਾ, ਤੂੰ ਮੈਨੂੰ ਫਿਰ ਸਵੇ- ਸਵੇਰੇ ਦੇ ਜੀ।
ਚੱਲ ਠੀਕ ਆ, ਫਿਰ ਸਵੇਰੇ ਆ ਕੇ ਲੈ ਜੀ ਮੇਰੇ ਕੋਲ।
ਆ ਚੱਲ ਠੀਕ ਆ, ਦੇ ਜਾਈਂ ਪਰ ਸਵੇਰੇ ਯਾਰ, ਜਾਣਾ ਘਰਦਿਆਂ ਨੇ।
ਹਾਂ ਚੱਲ ਮੈਂ ਘਰੇ ਹੀ ਹੁੰਨਾ ਵਾ।
ਚੱਲ ਠੀਕ ਆ, ਫੋਨ ਕਰ ਦੂੰ ਤੈਨੂੰ ਮੈਂ।
ਕੋਈ ਨਾ।
ਆ ਯਾਰ ਮੋਟਰਸਾਈਕਲ ਵੱਲੋਂ ਹੀ ਇਹਨੂੰ ਕਿਹਾ ਸੀ, ਇਹਨੇ ਤਾਂ ਸੌ ਸੌ ਗੱਲ ਕੀਤੀ ਆ। ਹੁਣ ਚੱਲ ਕਹਿੰਦਾ ਤਾਂ ਹੈ ਸਵੇਰੇ ਦੇ ਜਾਣਾ ਵਾ, ਕੀ ਪਤਾ ਇਹਨੇ ਦੇਣਾ ਵੀ ਆ ਕਿ ਨਹੀਂ। ਚੱਲ ਮੈਂ ਘਰਦਿਆਂ ਨੂੰ ਇੰਨੀ ਗੱਲ ਕਹਿ ਦਿੰਦਾ ਵਾ ਤੁਸੀਂ ਬੱਸੇ ਚੱਲ ਜਾਓ, ਕੀ ਪਤਾ ਉਹਨਾਂ ਨੇ ਵੀ ਹੁਣ ਮੰਨਣਾ ਵਾ ਕਿ ਜਾਣ ਨੂੰ ਕਿ ਨਹੀਂ। ਚੱਲ ਮੈਂ ਕਹਿਣਾ ਤੇ ਹੈ ਵੈਸੇ ਜਾ ਕੇ। ਮੰਮੀ ਜੀ, ਮੰਮੀ ਜੀ, ਬਾਹਰ ਆਇਓ, ਇੱਧਰ ਬਹਿ ਜਾਓ।
ਆ ਗਿਆ ਵਾ ਤੂੰ?
ਹਾਂਜੀ, ਆ ਤੇ ਗਿਆ ਵਾਂ, ਤੇ ਮੈਂ ਤੇ ਉਹਦੇ ਕੋਲ ਗਿਆ ਸੀ ਮੋਟਰਸਾਈਕਲ ਮੰਗਣ, ਤੇ ਉਹਨੇ ਤੇ ਮੈਨੂੰ ਸੌ ਸੌ ਗੱਲ ਕੀਤੀ ਗਾੜੀ, ਤੇ ਮੰਮੀ ਉਹਨੇ ਨਾ ਮੇਰੀ ਬੜੀ ਬੇਇੱਜ਼ਤੀ ਕੀਤੀ ਆ, ਤੇ ਮੈਂ ਹੁਣ ਉਹਦੇ ਕੋਲ ਕੋਈ ਚੀਜ਼ ਮੰਗਣ ਨਹੀਂ ਜਾਇਆ ਕਰਨਾ।
ਹਾਂ, ਅੱਛਾ।
ਤੁਸੀਂ ਏਦਾਂ ਕਰਿਓ, ਪਾਪਾ ਕੋਲ ਪੈਸੇ ਲੈ ਕੇ ਤੇ ਤੁਸੀਂ ਬੱਸੇ ਚੱਲ ਜਾਓ। ਹਾਂ
ਨਹੀਂ ਪੁੱਤ, ਮੈਂ ਕੱਲੀ ਨੇ ਨਹੀਂ ਜਾਣਾ, ਤੇਰੇ ਪਾਪਾ ਨੇ ਨਾਲ ਹੀ ਜਾਣਾ ਸੀ। ਤੇ ਤੂੰ ਕਿਉਂ ਉਹਦੇ ਕੋਲ ਮੋਟਰਸਾਈਕਲ ਮੰਗਿਆ? ਅਸੀਂ ਬੱਸੇ ਚੱਲ ਜਾਣਾ ਸੀ।
ਮੈਂ ਸੋਚਿਆ ਵੀ ਚਲੋ ਤੁਸੀਂ ਮੋਟਰਸਾਈਕਲ ਤੇ ਚੱਲ ਜਾਓਗੇ, ਸਵੇਰੇ ਜਾਓਗੇ ਤੇ ਸ਼ਾਮ ਨੂੰ ਆ ਜਾਓਗੇ। ਬੱਸ ਤੇ ਹੁਣ ਤੁਸੀਂ ਪਹਿਲਾਂ ਬੱਸ ਉਡੀਕੋਗੇ, ਫਿਰ ਤੁਹਾਨੂੰ ਟਾਈਮ ਤਾਂ ਲੱਗ ਹੀ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਜਦੋਂ ਸਾਡੇ ਤੇ ਦੇਣੇ ਇਦਾਂ ਦੇ ਆ ਨਾ ਤੇ ਫਿਰ ਬੱਸੇ ਹੀ ਜਾਣਾ ਪੁੱਤ।
ਮੰਮੀ, ਆਪਾਂ ਵੀ ਮੋਟਰਸਾਈਕਲ ਲੈਣ ਜੋਗੇ ਹੋਵਾਂਗੇ ਕਿ ਨਹੀਂ, ਜਾਂ ਸਾਡੀ ਸਾਰੀ ਉਮਰ ਇੱਦਾਂ ਸਾਈਕਲਾਂ 'ਤੇ ਲੰਘ ਜੂਗੀ? ਮੈਨੂੰ ਤਾਂ ਇਹ ਸੋਚ ਸੋਚ ਕੇ ਹੋਈ ਜਾਂਦਾ ਵਾ ਵੀ ਮੈਨੂੰ ਤੇਰੀ ਚੰਗੀ ਬੇਇੱਜ਼ਤੀ ਕੀਤੀ ਉਹਨੇ ਮੇਰੀ।
ਚੱਲ ਕੋਈ ਗੱਲ ਨਹੀਂ ਪੁੱਤ, ਅਸੀਂ ਤਾਂ ਹੀ ਘਰ ਬਣਾਉਣ ਵੱਲ ਨਹੀਂ ਹੋਣ ਡੇ, ਤੈਨੂੰ ਵਧੀਆ ਸਕੂਲ ਵਿੱਚ ਪਾਇਆ ਵਾ ਵੀ ਪੜ੍ਹ ਲਿਖ ਕੇ ਨਾ ਕਿਸੇ ਨੌਕਰੀ ਤੇ ਲੱਗ ਜਾਏਗਾ ਤੇ ਸਾਡੇ ਦਿਨ ਬਦਲ ਜਾਣਗੇ। ਕੋਈ ਗੱਲ ਨਹੀਂ, ਜਦੋਂ ਗਰੀਬੀ ਹੋਵੇ ਨਾ ਲੋਕ ਇਦਾਂ ਹੀ ਗੱਲਾਂ ਕਰਦੇ ਹੁੰਦੇ ਆ।
ਉਹ ਤਾਂ ਗੱਲ ਮੰਮੀ ਹੈਗੀ ਆ। ਮੈਂ ਤਾਂ ਜਦੋਂ ਉਹਦੇ ਕੋਲ ਮੋਟਰਸਾਈਕਲ ਮੰਗਿਆ ਨਾ, ਮੈਨੂੰ ਬੜੀ ਸ਼ਰਮ ਆਈ। ਮੈਂ ਕਿਹਾ ਇਹਨੇ ਮੈਨੂੰ ਪਤਾ ਗੱਲਾਂ ਕਰਨੀਆਂ ਸੀ। ਮੈਂ ਫਿਰ ਸੁਣ ਕੇ ਤੇ ਮੈਂ ਉਹਨੂੰ ਕਹਿ ਤਾ ਸੀ ਵੈਸੇ ਵੀ ਚੱਲ ਜੇ ਸਵੇਰੇ ਦੇ ਜੀ, ਮੈਨੂੰ ਪਤਾ ਉਹਨੇ ਸਵੇਰੇ ਦੇਣ ਤੇ ਜਾਂ ਆਉਣਾ ਨਹੀਂ ਆ।
ਉਹ ਕੋਈ ਗੱਲ ਨਹੀਂ, ਮਹਾਰਾਜ ਦੇ ਘਰ ਦੇਰ ਵਾ ਅੰਧੇਰ ਨੀ ਗਾ। ਵੇਖੀ ਮਹਾਰਾਜ ਨੇ ਸਭ ਕੁਝ ਸਾਨੂੰ ਦੇ ਦੇਣਾ ਵਾ। ਕਿਸੇ ਨੂੰ ਪਹਿਲਾਂ ਮਿਲ ਜਾਂਦਾ ਵਾ ਤੇ ਕਿਸੇ ਨੂੰ ਬਾਅਦ ਵਿੱਚ ਮਿਲ ਜਾਂਦਾ ਵਾ। ਤੂੰ ਹਾਂ ਗੱਲ ਦਾ ਫਿਕਰ ਨਾ ਕਰਿਆ ਕਰ। ਨਾਲੇ ਤੈਨੂੰ ਮੈਂ ਦੱਸਣਾ ਸੀ ਵੀ ਮੈਂ ਤੇਰੀ ਚਾਚੀ ਕੋ ਪੈਸੇ ਲੈ ਆਈ ਹਾਂ ਪੰਜ ਸੌ ਰੁਪਈਆ।
ਉਹ ਕੱਲ੍ਹ ਹੀ
ਤੇਰੇ ਬੂਟਾਂ ਵਾਸਤੇ ਮੈਂ ਤੈਨੂੰ ਕਿਹਾ ਸੀ ਨਾ ਮੈਂ ਉਧਰੋਂ ਲੈ ਆਉਂਗੀ।
ਮੈਂ ਤੁਹਾਨੂੰ ਕਹਿਣ ਤੇ ਡਿਆ ਸੀ ਵੀ ਛੱਡੋ ਗਾਂਹ, ਕੋਈ ਗੱਲ ਨਹੀਂ, ਦੋ ਤਿੰਨ ਦਿਨ ਮੈਂ ਕੱਢ ਲੈਂਦਾ ਵਾ, ਤੁਸੀਂ ਫੇਰ ਉਹੀ।
ਉਹ ਕੋਈ ਗੱਲ ਨਹੀਂ, ਹੁਣ ਸਕੂਲ ਦੇ ਵਿੱਚ ਜਦੋਂ ਟੀਚਰ ਕਹਿੰਦੇ ਆ ਵੀ ਬੂਟ ਨਹੀਂ ਤੇਰੇ ਪਾਏ ਚੰਗੇ ਤੇ ਫਿਰ ਬੱਚਿਆਂ ਦੇ ਵਿੱਚ ਬੇਇੱਜ਼ਤੀ ਹੁੰਦੀ ਆ। ਤੇ ਕੋਈ ਨਹੀਂ, ਸਵੇਰੇ ਜਾ ਕੇ ਤੇ ਬੂਟ ਲੈ ਆਵੀਂ ਤੂੰ।
ਠੀਕ ਆ, ਮੈਂ ਸਵੇਰੇ ਜਾ ਕੇ ਤੇ ਫਿਰ ਬੂਟ ਲੈ ਆਉਂਗਾ ਤੇ ਮੈਨੂੰ ਰੋਟੀ ਦੇ ਦਿਓ ਹੁਣ ਥੋੜ੍ਹੀ ਜਿਹੀ।
ਹਾਂ, ਮੈਂ ਰੋਟੀ ਦਿੰਨੀ ਆ। ਤੇ ਫਿਕਰ ਨਹੀਂ ਕਰੀਦਾ ਹੁੰਦਾ, ਲੋਕ ਬੜਾ ਕੁਝ ਕਹਿੰਦੇ ਹੁੰਦੇ ਆ।
ਹਾਂਜੀ।
ਐ ਕੰਨ ਥਾਣੀ ਸੁਣੀ ਦੀ ਹੁੰਦੀ ਤੇ ਐਂ ਦੀ ਕੱਢ ਦਈਦੀ ਹੁੰਦੀ ਆ।
ਠੀਕ ਜੀ, ਰੋਟੀ ਲਿਆ ਦਿਓ ਮੈਨੂੰ।
ਹਾਏ ਰੱਬਾ, ਗਰੀਬੀ ਵੀ ਕੀ ਚੀਜ਼ ਹੁੰਦੀ ਆ, ਕਿਹੜੇ ਕਿਹੜੇ ਦਿਨ ਵਿਖਾਲ ਦਿੰਦੀ ਆ। ਭੋਰਾ ਜਿੰਨਾ ਨਿਆਣਾ ਵਾ ਤੇ ਕਿੱਦਾਂ ਉਹਨੇ ਗੱਲਾਂ ਕੀਤੀਆਂ। ਚੱਲ ਜੇ ਅੱਜ ਤੁਹਾਡੇ ਤੇ ਦਿਨ ਚੰਗੇ ਆ ਤੇ ਸਾਡੇ ਤੇ ਵੀ ਆ ਜਾਣਗੇ। ਜੇ ਤੂੰ ਨਹੀਂ ਮੋਟਰਸਾਈਕਲ ਦੇਣਾ ਤੇ ਕੋਈ ਗੱਲ ਨਹੀਂ, ਤੇ ਗੱਲਾਂ ਕਿਉਂ ਕੀਤੀਆਂ ਤੂੰ? ਕਿੱਦਾਂ ਦਾ ਮੂੰਹ ਇਹਨੇ ਬਣਾਇਆ ਵਾ। ਚੱਲ ਕੋਈ ਗੱਲ ਨਹੀਂ, ਇਹਦੇ ਪਿਓ ਨੂੰ ਕਹਿੰਨੀ ਆ ਔਖੇ ਸੌਖੇ ਹੋ ਕੇ ਨਾ ਕਿਤੇ ਚੱਲਦਾ ਹੀ ਮੋਟਰਸਾਈਕਲ ਲੈ ਲਓ। ਕਿੰਨਾ ਕੁ ਚਿਰ ਏਦਾਂ ਗੁਜ਼ਾਰਾ ਹੋਣਾ ਵਾ? ਅਸੀਂ ਤਾਂ ਆਪਣੀ ਸਾਈਕਲਾਂ ਤੇ ਲੰਘਾ ਲਈ ਆ, ਹੁਣ ਮੁੰਡਾ ਵੱਡਾ ਹੋਇਆ ਵਾ, ਵੇਖ ਵੇਖ ਲੋਕਾਂ ਵੱਲ ਰੀਝ ਤੇ ਆਉਂਦੀ ਆ। ਇਦਾਂ ਹੀ ਕਰਦੇ ਆ, ਜਾਂ ਕੋਈ ਕਮੇਟੀ ਨਿੱਕੀ ਮੋਟੀ ਪਾ ਲੈਂਦੇ ਆ ਤੇ ਚੱਲਦਾ ਕੋਈ ਦਸ ਬਾਰਾਂ ਹਜ਼ਾਰ ਦਾ ਲੈ ਲੈਂਦੇ ਆ। ਚੱਲ ਨਿਆਣਾ ਚੱਲ ਜਿਆ ਕਰੂਗਾ, ਮਨ ਵਿੱਚ ਕੋਈ ਵਿਚਾਰ ਤੇ ਨਾ ਆਊ ਵੀ ਫਲਾਣਾ ਮੋਟਰਸਾਈਕਲ ਤੇ ਚੜਿਆ ਫਿਰਨ ਡਿਆ ਵਾ, ਤੁਹਾਡੇ ਕੋਲ ਹੈ ਨਹੀਂ ਆ।